ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ? ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਹਾਂ ਜੀ। ਅੱਜ ਮੈਂ ਤੁਹਾਨੂੰ ਦਿਖਾ ਰਹੀ ਹਾਂ ਕਿ ਆਪਾਂ ਨਾਪ ਲੈਣ ਦਾ ਤਰੀਕਾ ਦੱਸੀਏ ਕਿ ਜਿਵੇਂ ਕਿ ਕਸਟਮਰ ਆਪਾਂ ਨਾਪ ਨਹੀਂ ਲੈ ਸਕਦੇ ਤੇ ਬੋਡੀ ਦਾ ਨਾਪ ਨਹੀਂ ਲੈ ਸਕਦੇ ਤੇ ਆਪਾਂ ਉਹਦੀ ਸ਼ਰਟ ਦਾ ਹੀ ਨਾਪ ਲੈਣਾ ਹੈ। ਤੇ ਤੁਹਾਨੂੰ ਮੈਂ ਨਾਪ ਲੈਣ ਦਾ ਤਰੀਕਾ ਦੱਸਦੀ ਹਾਂ ਕਿ ਕਿਸ ਤਰੀਕੇ ਨਾਲ ਆਪਾਂ ਨਾਪ ਲੈ ਸਕਦੇ ਹਾਂ ਜੀ। ਚਲੋ ਜੀ, ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਨਾਪ ਲੈਣ ਦਾ ਤਰੀਕਾ। ਹਾਂਜੀ, ਆ ਬਸ ਆਹ ਦੇਖੋ, ਆਪਾਂ ਪਹਿਲਾਂ ਇਹਦੀ ਲੈਂਥ ਮਿਣਨੀ ਹੈ। ਇਸ ਤਰ੍ਹਾਂ ਨਾ ਆਪਾਂ ਇੱਥੋਂ ਰੱਖਾਂਗੇ ਮੋਢੇ ਤੋਂ ਐਂਚੀ ਟੇਪ ਤੇ ਨੀਚੇ। ਇਹ ਆਪਣੀ ਲੈਂਥ ਇਹਦੀ ਹੈਗੀ ਏ ਪੈਂਤੀ, ਕਿ ਕਸਟਮਰ ਦੀ ਲੈਂਥ ਮੈਨੂੰ ਇੰਨਾ ਪਤਾ ਹੈ ਕਿ ਇਹਦੀ ਲੈਂਥ ਹੈਗੀ ਹੈ ਸੈਂਤੀ, ਤੇ ਰਿਓਨ ਦਾ ਕੱਪੜਾ ਸੀ ਗਰਮੀ ਵਾਲਾ, ਇਹ ਚੜ੍ਹ ਗਿਆ, ਉਹ ਮੈਨੂੰ ਇਹੀ ਦੇ ਕੇ ਗਏ ਨੇ। ਤੇ ਚੱਲ ਤੁਹਾਨੂੰ ਮੈਂ ਇਸ ਤਰ੍ਹਾਂ ਹੀ ਦੱਸ ਰਹੀ ਹਾਂ ਕਿ ਇਹ ਚੜ੍ਹਿਆ ਹੋਇਆ, ਵੈਸੇ ਉਹਨਾਂ ਦੀ ਲੈਂਥ ਸੈਂਤੀ ਹੈ। ਤੇ ਵੇਖੋ, ਇਸ ਤਰ੍ਹਾਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਸ ਤਰ੍ਹਾਂ ਆਪਾਂ ਲੰਬਾਈ ਮਿਣਾਂਗੇ ਤੇ ਆ ਗਈ ਸੈਂਤੀ, ਠੀਕ ਹੈ। ਆਹ ਦੇਖੋ ਜੀ, ਪੈਂਤੀ, ਸੈਂਤੀ ਦਾ ਪੈਂਤੀ ਮਤਲਬ ਰਹਿ ਗਿਆ ਪੈਂਤੀ ਇੰਚ। ਪਹਿਲਾਂ ਆਪਾਂ ਇਹਦੀ ਲੈਂਥ ਮਿਣ ਲੈਣੀ ਹੈ, ਫਿਰ ਆਪਾਂ ਇਹਦੀ ਹਿੱਪ, ਦੂਸਰੇ ਨੰਬਰ ਤੇ ਆਪਾਂ ਇਹਦੀ ਹਿੱਪ ਮਿਣਾਂਗੇ। ਇਸ ਤਰ੍ਹਾਂ ਐਂਚੀ ਟੇਪ ਇਸ ਚਾਕ ਤੇ ਰੱਖਣਾ ਹੈ, ਦੂਸਰੀ ਚਾਕ ਤੇ ਆਪਾਂ ਇਸ ਤਰ੍ਹਾਂ ਆਉਣਾ। ਘੇਰਾ ਨਹੀਂ ਮਿਣਨਾ ਬਿਲਕੁਲ ਹੀ, ਪਹਿਲਾਂ ਆਪਾਂ ਉਹਦੀ ਹਿੱਪ ਮਿਣਨੀ ਹੈ ਕਿ ਕਿੰਨੀ ਹਿੱਪ ਹੈ। ਇਸ ਤਰ੍ਹਾਂ ਆਪਣੀ ਇਹਦੀ ਹਿੱਪ ਹੈਗੀ ਹੈ ਜੀ ਇੱਕੀ ਇੰਚ, ਇੱਕੀ ਇੰਚ ਹਿੱਪ ਹੈ, ਦੇਖੋ ਜੀ। ਫਿਰ ਆਪਾਂ ਆ ਜਾਣਾ ਹੈ ਇਹ ਬ੍ਰੈਸਟ ਤੇ। ਬ੍ਰੈਸਟ ਨੂੰ ਆਪਾਂ ਚੰਗੇ ਤਰੀਕੇ ਦੇ ਨਾਲ ਇੱਥੋਂ ਫੜ ਲੈਣਾ ਹੈ। ਇਹ ਇਸ ਤਰ੍ਹਾਂ ਖਿੱਚ ਕੇ ਹੀ ਮਿਣਨਾ ਹੈ, ਕਿਉਂਕਿ ਆ ਕਈ ਕੱਪੜਾ ਹੁੰਦਾ ਹੈ ਕਿ ਆਪਣਾ ਵਧੀਆ ਪ੍ਰੈਸ ਕਰਕੇ ਅਗਲਾ ਦਿੰਦਾ ਹੈ ਤੇ ਕਈ ਕੱਪੜਾ ਇਸ ਤਰ੍ਹਾਂ ਹੀ ਦੇ ਦਿੰਦਾ ਤੇ ਉਹਨੂੰ ਆਪਾਂ ਖਿੱਚ ਕੇ ਹੀ ਮਿਣਾਂਗੇ। ਆਪਾਂ ਲਾਈਨਿੰਗ ਵਾਲਾ ਸੂਟ ਸੀਣਾ ਤੇ ਇਹ ਨਾਪ ਬਿਨਾਂ ਲਾਈਨਿੰਗ ਤੋਂ ਹੈ। ਇਹ ਆਹ ਦੇਖੋ ਜੀ, ਕਿ ਜ਼ਿਆਦਾ ਵੀ ਨਹੀਂ ਆਪਾਂ ਐ ਇਸ ਤਰ੍ਹਾਂ ਖਿੱਚਣਾ, ਜ਼ਿਆਦਾ ਵੀ ਨਹੀਂ ਖਿੱਚਣਾ, ਨੋਰਮਲ ਜਿਹਾ ਜਿਵੇਂ ਆਮ ਆਪਾਂ ਜਦੋਂ ਆਪਣੀ ਬੋਡੀ ਤੇ ਕੱਪੜਾ ਪੈਂਦਾ ਹੈ, ਜਿੰਨੀ ਕੁ ਖਿੱਚ ਉਦੋਂ ਪੈਂਦੀ, ਉਸ ਹਿਸਾਬ ਨਾਲ ਆਪਾਂ ਇਸ ਤਰ੍ਹਾਂ ਹੀ ਖਿੱਚਣਾ, ਕਿ ਜ਼ਿਆਦਾ ਹੀ ਨਹੀਂ ਖਿੱਚ ਲੈਣਾ, ਆਪਾਂ ਨੋਰਮਲ ਤਰੀਕੇ ਨਾਲ ਖਿੱਚਣਾ। ਇਹ ਉੱਨੀ ਇੰਚ, ਫਿਰ ਆਪਾਂ ਇਹਦੀ ਕਮਰ ਕਮਰ ਆਪਾਂ ਇੱਥੋਂ ਮਿਣਨੀ ਹੈ ਜਿੱਥੋਂ ਆਪਾਂ ਪਲੋਈਆਂ ਸਟਾਰਟ ਕਰੀਆਂ ਹੁੰਦੀਆਂ, ਸਾਈਡ ਵਾਲੀ ਪਲੋਈ ਆਪਾਂ ਉਸ ਤੋਂ ਉੱਥੇ ਹੀ ਰੱਖ ਕੇ ਇੰਚੀ ਟੇਪ ਆਪਾਂ ਇਹਦਾ ਨਾਪ ਲੈ ਲਵਾਂਗੇ ਸਤਾਰਾਂ ਇੰਚ। ਸਤਾਰਾਂ ਤੋਂ ਇੱਕ ਅੱਧਾ ਪੁਆਇੰਟ ਉੱਪਰ ਹੀ ਹੈ ਸਤਾਰਾਂ ਇੰਚ। ਆਹ ਦੇਖੋ, ਤੇ ਆਹ ਵਾਲੀ ਚੀਜ਼ ਆਪਾਂ ਨਾਪਣ ਦੀ ਵੈਸੇ ਲੋੜ ਨਹੀਂ, ਜਦੋਂ ਆਪਾਂ ਸਿਲਾਈ ਤੁਹਾਨੂੰ ਦਿਖਾਵਾਂਗੇ, ਜਦੋਂ ਆਪਾਂ ਸਿਲਾਈ ਲਗਾਉਂਦੇ ਹਾਂ ਕੱਪੜਾ ਅੰਦਰ ਨੂੰ ਰੱਖ ਕੇ ਆਪਾਂ ਲਗਾ ਲਾਂਗੇ, ਤੇ ਜਦੋਂ ਆਪਣੀਆਂ ਪਲੋਈਆਂ ਪੈਂਦੀਆਂ ਨੇ ਉਸ ਉਸ ਲਈ ਇਸ ਲਈ ਨਾ ਆਪਣੇ ਆਹ ਵਾਲੀ ਚੀਜ਼ ਇੱਥੋਂ ਫਿਟਿੰਗ ਬਹੁਤ ਵਧੀਆ ਆਪਣੇ ਆਪ ਹੀ ਬਣ ਜਾਂਦੀ ਹੈ। ਆਪਾਂ ਆਹ ਚੀਜ਼ ਮਿਣ ਲਈਏ, ਪਲੋਈਆਂ ਕੋਲ ਆਪਾਂ ਕਮਰ ਮਿਣ ਲਈਏ, ਹਿੱਪ ਵੀ ਮਿਣ ਲਈ। ਆਪਾਂ ਹੁਣ ਸਾਈਡ ਸੀਨ ਇਹਦੀ ਮਿਣਨੀ ਹੈ। ਸਾਈਡ ਸੀਨ ਇਹ ਇੱਥੋਂ ਆਪਾਂ ਜਿੱਥੋਂ ਆਪਾਂ ਬਾਂਹ ਦੀ ਇੱਥੋਂ ਸ਼ੁਰੂਆਤ ਹੁੰਦੀ ਏ ਤੇ ਆਪਾਂ ਇੱਥੋਂ ਦੀ ਸਾਈਡ ਸਿਲਾਈ ਮਿਣਨੀ ਏ। ਇਹਦੀ ਸਾਈਡ ਸਿਲਾਈ ਆਪਣੀ ਹੈਗੀ ਏ ਸਾਢੇ ਬਾਰਾਂ। ਇਹ ਤਾਂ ਆਪਾਂ ਸਾਈਡ ਸਿਲਾਈ ਮਿਣਨੀ ਹੈ, ਠੀਕ ਹੈ ਜੀ। ਹੁਣ ਅੱਗੇ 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 ਆਪਣਾ ਆ ਗਿਆ ਮੋਢਾ। ਮੋਢਾ ਆਪਣਾ ਵੈਸੇ ਜ਼ਿਆਦਾਤਰ ਮਿਣਨ ਦੀ ਲੋੜ ਨਹੀਂ ਹੁੰਦੀ, ਕਿਉਂਕਿ ਆਪਣਾ ਮੋਢਾ ਅਗਲੇ ਦੀ ਫਿਟਿੰਗ ਦੇ ਮੁਤਾਬਕ ਉਹਦੇ ਬਰਾਬਰ ਦਾ ਮੋਢਾ ਆਪਣੇ ਆਪ ਹੀ ਰਹਿ ਜਾਂਦਾ ਹੈ, ਕਿਉਂਕਿ ਆਪਾਂ ਨੀਚੇ ਨੂੰ ਇੱਥੋਂ ਸਾਢੇ ਸੱਤ ਜਾਂ ਸੱਤ ਕੱਟ ਲਾਂਗੇ, ਜਿੰਨੀ ਉਹਦੀ ਫਿਟਿੰਗ ਹੋਊਗੀ ਮੋਢਾ ਉਹਦਾ ਆਪਣੇ ਆਪ ਹੀ ਉਹਦੇ ਨਾਪ ਦਾ ਤਿਆਰ ਹੋ ਜਾਊਗਾ। ਇਹਦਾ ਮੋਢਾ ਹੈਗਾ ਏ ਸਾਢੇ ਅੱਠ। ਇਹਨਾਂ ਦੀ ਮਤਲਬ ਕਿ ਸੂਟ ਦੇ ਨਾਪ ਜਿੰਨਾ ਕੁ ਨਾਪ ਏ ਸਾਢੇ ਅੱਠ ਹੀ ਮੋਢਾ ਉਹਨਾਂ ਨੂੰ ਚਾਹੀਦਾ ਸੀ, ਸਾਢੇ ਅੱਠ ਹੀ, ਤੇ ਆਪਣਾ ਸਾਢੇ ਅੱਠ ਹੀ ਰਹੇਗਾ। ਤੇ ਉਹਨਾਂ ਦਾ ਅਗਲਾ ਗਲਾ ਦੇਖਿਓ, ਜੇ ਆਪਾਂ ਨੋਰਮਲ ਤਰੀਕੇ ਨਾਲ ਮਿਣਨਾ ਹੈ ਇਸ ਤਰ੍ਹਾਂ ਮਿਣ ਸਕਦੇ ਹਾਂ। ਵੇਖੋ ਛੇ ਤਿਆਰ ਹੈ ਗਲਾ, ਛੇ ਤਿਆਰ, ਤੇ ਇਸ ਤਰੀਕੇ ਨਾਲ ਮਿਣਨੇ ਆ ਤੇ ਆਪਣਾ ਸੱਤ ਤਿਆਰ ਹੈ। ਜੇ ਆਪਾਂ ਇਸ ਤਰ੍ਹਾਂ ਟੇਢਾ ਮਿਣਦੇ ਹਾਂ ਕਿ ਇੱਕ ਇੰਚ ਦਾ ਫਰਕ ਪੈਂਦਾ ਹੈ, ਤੇ ਜੇ ਆਪਾਂ ਟੇਢਾ ਮਿਣੀਏ ਤੇ ਸੱਤ ਤਿਆਰ, ਤੇ ਆਪਾਂ ਜੇ ਸਿੱਧਾ ਮਿਣੀਏ ਤੇ ਛੇ ਤਿਆਰ। ਉਹ ਤੁਸੀਂ ਦੇਖ ਲਿਓ ਕਿ ਆਪਾਂ ਕਿਸ ਤਰੀਕੇ ਨਾਲ ਗਲਾ ਅਗਲੇ ਦਾ ਨਾਪਣਾ ਹੈ। ਅੱਗੇ ਅੱਗੇ ਆਪਣੀ ਤੀਰੇ ਦੀ, ਅੱਗੇ ਆਪਣਾ ਆ ਗਿਆ ਤੀਰਾ। ਬੈਕ ਸਾਈਡ ਵੀ ਸੇਮ ਜਿਵੇਂ ਅੱਗੇ ਤੁਹਾਨੂੰ ਦੱਸਿਆ, ਬੈਕ ਸਾਈਡ ਵੀ ਇਦਾਂ ਹੀ ਰੱਖਣਾ ਹੈ। ਅੱਗੇ ਆ ਗਿਆ ਆਪਣਾ ਤੀਰਾ। ਤੀਰੇ ਨੂੰ ਇਸ ਤਰ੍ਹਾਂ ਨਹੀਂ ਮਿਣਨਾ, ਇਸ ਤਰ੍ਹਾਂ ਆਪਾਂ ਜਦੋਂ ਗਲੇ ਦਾ ਬਰੋਡ ਪੰਜ ਇੰਚ ਜਦੋਂ ਹੁੰਦਾ ਹੈ ਨਾ, ਪੰਜ ਇੰਚ ਹੀ ਆਮ ਹੁੰਦਾ ਜਾਂ ਸਾਢੇ ਪੰਜ, ਇਸ ਤੋਂ ਵੱਧ ਨਹੀਂ ਹੁੰਦਾ। ਜਿੱਥੇ ਆਪਣਾ ਪੰਜ ਆਉਂਦਾ ਉੱਥੇ ਇਹਨੂੰ ਇਸ ਤਰ੍ਹਾਂ ਸੈੱਟ ਕਰਕੇ ਰੱਖ ਲਓ, ਜਿੱਥੇ ਆਪਣਾ ਪੰਜ ਆਉਂਦਾ। ਅਬ ਇੱਥੇ ਆਪਣਾ ਪੰਜ ਹੈ, ਆਪਾਂ ਸੈੱਟ ਕਰ ਲਿਆ। ਹੁਣ ਇਹਦਾ ਤੀਰਾ ਮਿਣ ਸਕਦੇ ਹਾਂ ਆਪਾਂ। ਇਹਨਾਂ ਦਾ ਤੀਰਾ ਹੈਗਾ ਜੀ ਸਾਢੇ ਦਸ ਤਿਆਰ।
ਇਹ ਸਾਢੇ ਦਸ, ਗਿਆਰਾਂ, ਜੇ ਥੋੜ੍ਹਾ ਜਿਹਾ ਆਪਾਂ ਸਾਢੇ ਪੰਜ ਬਰੋਡ ਲੈਂਦੇ ਤੇ ਇਹ ਤਾਂ ਗਿਆਰਾਂ ਤਿਆਰ ਹੁੰਦਾ। ਕਿ ਨੋਰਮਲ ਤੀਰਾ ਤੁਸੀਂ ਛੇ ਇੰਚ ਹੀ ਦੂਰਾ ਜਦੋਂ ਆਪਾਂ ਕੱਟਣੇ ਆ, ਛੇ ਇੰਚ ਹੀ ਰੱਖੋ। ਜਦੋਂ ਆਪਣਾ ਕੱਪੜਾ ਫੋਲਡਿੰਗ ਦਾ ਛੇ ਇੰਚ ਰੱਖੋ ਤੇ ਬਾਰਾਂ ਇੰਚ ਆਪਣਾ ਹੋ ਜਾਊਗਾ ਤੇ ਫਿਰ ਅੱਧਾ ਅੱਧਾ ਇੰਚ ਸਿਲਾਈ 'ਚ ਆ ਗਿਆ ਤੇ ਆਪਣਾ ਗਿਆਰਾਂ ਤਿਆਰ ਰਹਿ ਜਾਊਗਾ। ਠੀਕ ਹੈ ਜੀ। ਅੱਗੇ ਆ ਗਿਆ ਆਪਣੀ ਬਾਜੂ। ਠੀਕ ਹੈ, ਇਸ ਤਰ੍ਹਾਂ ਆਪਣੀ ਬਾਜੂ ਹੈਗੀ ਜੀ ਚੌਦਾਂ ਤਿਆਰ। ਆਪਾਂ ਤਿੰਨ ਇੰਚ ਜੇ ਕਟਿੰਗ ਕਰਨੀ, ਤਿੰਨ ਇੰਚ ਐਕਸਟਰਾ ਕੱਟ ਲਓ ਜਾਂ ਢਾਈ ਇੰਚ, ਜਿੰਨਾ ਕੁ ਆਪਣਾ ਕੱਪੜਾ ਹੈ ਆਪਾਂ ਉਸ ਹਿਸਾਬ ਨਾਲ ਕੱਟ ਸਕਦੇ ਹਾਂ। ਤੇ ਤਿੰਨ ਇੰਚ ਵੀ ਕੱਟ ਸਕਦੇ ਹਾਂ, ਢਾਈ ਵੀ ਕੱਟ ਸਕਦੇ ਹਾਂ, ਦੋ ਵੀ ਹੀ ਕੱਟ ਸਕਦੇ ਹਾਂ। ਜ਼ਿਆਦਾਤਰ ਤਾਂ ਭੈਣਾਂ ਦੋ ਕੱਟਦੀਆਂ, ਪਰ ਮੈਂ ਤਿੰਨ ਕੱਟਦੀ ਹਾਂ। ਅਗਲੀ ਮੂਹਰੀ ਵੀ ਨਾਲ ਦੀ ਨਾਲ ਹੀ ਨਾਪ ਲਓ। ਇਹ ਆ ਪੰਜ ਤਿਆਰ, ਜਦੋਂ ਆਪਾਂ ਕਟਿੰਗ ਕਰਨੀ ਹੈ ਦੋ ਇੰਚ ਐਕਸਟਰਾ ਰੱਖ ਕੇ ਸੱਤ ਤਿਆਰ ਕੱਟ ਲਓ। ਠੀਕ ਹੈ ਜੀ। ਤੇ ਸਾਈਡ ਵਾਲੀ ਸਿਲਾਈ ਵੀ ਇਹਨਾਂ ਦੀ ਮਿਣਨੀ ਬਹੁਤ ਜ਼ਰੂਰੀ ਹੁੰਦੀ ਹੈ, ਤੁਸੀਂ ਮਿਣ ਲਿਆ ਕਰੋ ਕਿ ਸਾਈਡ ਵਾਲੀ ਸਿਲਾਈ ਕਿੰਨੀ ਹੈ। ਇਹਦੀ ਵੇਖੋ ਚੌਦਾਂ ਤਿਆਰ ਬਾਂਹ ਦੀ ਆ ਜਿਹੜੀ ਸਾਈਡ ਸਿਲਾਈ ਹੈ ਬਾਂਹ ਦੀ ਨੀਚਿਓਂ ਮੋਢੇ ਤੋਂ ਨੀਚੇ ਗਿਆਰਾਂ ਤਿਆਰ ਹੈ ਜੀ। ਵੇਖੋ ਚੌਦਾਂ ਆਪਣੀ ਤਿਆਰ ਹੈ, ਚੌਦਾਂ ਚੋਂ ਆਪਾਂ ਕਿੰਨੀ ਘਟਾਈ ਹੈ? ਤਿੰਨ ਇੰਚ, ਸਾਢੇ ਤਿੰਨ ਇੰਚ ਦੀ ਕਟਿੰਗ ਹੋਈ ਹੋਊਗੀ, ਤਿੰਨ ਅੱਧਾ ਇੰਚ ਮਤਲਬ ਚਾਰ ਇੰਚ, ਸਾਢੇ ਤਿੰਨ ਕਟਿੰਗ ਹੋਈ ਹੈ, ਅੱਧਾ ਇੰਚ ਸਿਲਾਈ 'ਚ ਆ ਗਿਆ, ਤਿੰਨ ਆਪਣੀ ਰਹਿ ਗਈ ਮਗਰੋਂ ਘੱਟ ਗਈ ਹੈ ਜੀ। ਮਤਲਬ ਤਿੰਨ ਇੰਚ ਡਾਊਨ ਰੱਖ ਕੇ ਕੱਟ ਪਾ ਦਿਆ ਕਰੋ ਬਾਂਹ ਦੀ। ਠੀਕ ਹੈ ਜੀ, ਸਾਢੇ ਤਿੰਨ, ਸੱਚ ਸੋਰੀ ਸਾਢੇ ਤਿੰਨ। ਇਹ ਹੈਗਾ ਜੀ। ਆਪਾਂ ਚਾਕਾਂ ਦੀ ਮਿਣਨ ਦੀ ਕੋਈ ਜ਼ਰੂਰਤ ਨਹੀਂ ਹੈਗੀ, ਘੇਰਾ ਮਿਣ ਲਓ, ਕੱਟੋ ਹਿੱਪ ਦੇ ਮੁਤਾਬਕ ਹੀ, ਮੇਚਾ ਹਿੱਪ ਦਾ ਹੀ ਲੈਣਾ। ਅਗਲੇ ਦਾ ਘੇਰਾ ਕਈਆਂ ਦਾ ਘੱਟ ਪਾਉਂਦੇ ਨੇ, ਕਈ ਵੱਧ ਵੀ ਪਾ ਲੈਂਦੇ ਨੇ, ਕਈ ਘੱਟ ਪਾਉਂਦੇ ਨੇ। ਵੇਖੋ ਇਹਨਾਂ ਦਾ ਆਪਣੀ ਸਾਢੇ ਵੀਹ ਤੇ ਸਾਢੇ ਹੀ ਵੀਹ ਘੇਰਾ ਹੈ ਆਪਣਾ, ਐਨ ਕੀ ਬਰੋਬਰ ਹੀ ਘੇਰਾ ਹੈ ਜੀ। ਇਸ ਤਰੀਕੇ ਨਾਲ ਤੁਸੀਂ ਨਾਪ ਲੈ ਸਕਦੇ ਹੋ, ਚਾਕਾਂ ਦਾ ਨਾਪ ਲੈਣ ਦੀ ਲੋੜ ਨਹੀਂ, ਸਾਈਡ ਸਿਲਾਈ ਦਾ ਨਾਪ ਹੀ ਲਿਆ ਕਰੋ, ਕਿਉਂਕਿ ਚਾਕਾਂ ਅਗਲੇ ਦਾ ਕਮੀਜ਼ ਥੋੜ੍ਹਾ ਜਿਹਾ ਆਪਾਂ ਲੰਬਾ ਵੀ ਰੱਖ ਲਾਂਗੇ, ਚਾਕ ਲੰਬੀ ਵੀ ਹੋ ਜਾਊਗੀ ਘੱਟ। ਜੇ ਉਸ ਹਿਸਾਬ ਨਾਲ ਆਪਾਂ ਚਾਕ ਜੇ ਇਸ ਹਿਸਾਬ ਨਾਲ ਹਿਸਾਬ ਨਾਲ ਚਾਕ ਰੱਖੀਏ, ਕਮੀਜ਼ ਆਪਣੀ ਲੈਂਥ ਉਹਦੀ ਲੰਬੀ ਰੱਖਣੀ ਹੈ ਤੇ ਫਿਰ ਆਹ ਸਾਈਡ ਸਿਲਾਈ ਲੰਬੀ ਹੋ ਜਾਊਗੀ ਉਸ ਦੀ। ਤੇ ਇਸ ਹਿਸਾਬ ਨਾਲ ਤੁਸੀਂ ਨਾਪ ਲੈ ਸਕਦੇ ਹੋ ਜੀ। ਜੇ ਜੀ ਮੇਰੀ ਵੀਡੀਓ ਤੁਹਾਨੂੰ ਪਸੰਦ ਆਈ, ਨਾਪ ਲੈਣ ਦਾ ਤਰੀਕਾ ਪਸੰਦ ਆਇਆ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। Thank you ਜੀ, ਧੰਨਵਾਦ ਜੀ, ਬਾਏ ਬਾਏ।